ਅਕਾਲੀ ਕਫਵਾ ਅਕਾਲੀ ਦਲ ਦੇ ਆਗੂਆਂ ਵੱਲੋਂ ਫਲਾਈ ਜਾ ਰਹੀ ਹੈ ਕਿ ਕੋਈ ਸਾਡੀ ਗੱਲਬਾਤ ਬੀਜੇਪੀ ਦੀ ਇਹਨਾਂ ਨਾਲ ਚੱਲ ਰਹੀ ਹੈ ਇਹਨਾਂ ਦੇ ਕਿਸੇ ਲੀਡਰ ਨਾਲ ਚੱਲ ਰਹੀ ਹੈ ਜਾਂ ਇਹਨਾਂ ਦੇ ਕਿਸੇ ਅਕਾਲੀ ਦਲ ਦੇ ਗਰੁੱਪ ਨਾਲ ਚੱਲ ਰਹੀ ਹੈ ਐਸੀ ਕੋਈ ਗੱਲ ਨਹੀਂ ਚੱਲ ਰਹੀ ਸਾਡੀ ਸੀਨੀਅਰ ਲੀਡਰਸ਼ਿਪ ਚਾਹੇ ਉਹ ਬੀਜੇਪੀ ਪੰਜਾਬ ਦੀ ਹੋਵੇ ਤੇ ਚਾਹੇ ਸਾਡੀ ਕੇਂਦਰ ਦੀ ਲੀਡਰਸ਼ਿਪ ਵੱਲੋਂ ਸਪਸ਼ਟ ਸਨੇਹਾ ਹੈ ਕਿ ਸਾਡੀ ਕਿਸੇ ਤਰ੍ਹਾਂ ਦੀ ਗੱਲਬਾਤ ਕੋਈ ਸਮਝੌਤੇ ਦੀ ਗੱਲਬਾਤ ਕਿਸੇ ਵੀ ਅਕਾਲੀ ਗਰੁੱਪ ਨਾਲ ਕਿਸੇ ਵੀ ਅਕਾਲੀ ਆਰਗੂ ਨਾਲ ਨਹੀਂ ਚੱਲ ਰਹੀ। ਇਹ ਸਪਸ਼ਟ ਰਿਹਾ ਹੈ ਕਿ 2027 ਦੀ ਜਿਹੜੀ ਇਲੈਕਸ਼ਨ ਆ ਉਹ ਭਾਜਪਾ ਪੰਜਾਬ ਇਕੱਲਿਆਂ ਆਪਦੇ ਦਮ ਤੇ ਲੜੇਗੀ। ਜਿਹੜੀ ਕੱਲ ਮਲੂਕਾ ਸਾਹਿਬ ਨੇ ਅਕਾਲੀ ਦਲ ਛੱਡ ਕੇ ਅਕਾਲੀ ਦਲ ਚ ਵਾਪਸੀ ਕੀਤੀ ਆ ਉਸ ਤੋਂ ਬਾਅਦ ਚਰਚਾ ਸ਼੍ਰੀ ਭੁੰਡਰ ਸਾਹਿਬ ਦੀ ਸਟੇਟਮੈਂਟ ਆ ਅਸੀਂ ਸਿਰਿਓ ਉਸ ਚੀਜ਼ ਦਾ ਰੱਦ ਕਰਦੇ ਆ। 2022 ਦੀ ਇਲੈਕਸ਼ਨ ਹੋਵੇ ਅਸੀਂ ਚੰਗਾ ਪ੍ਰਦਰਸ਼ਨ ਕੀਤਾ। 2024 ਲੋਕ ਸਭਾ ਦੀ ਇਲੈਕਸ਼ਨ ਹੋਏ ਅਸੀਂ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਲੋਕ ਮੋਦੀ ਜੀ ਦੇ ਨਾਲ ਜੁੜੇ ਸਾਡਾ ਵੋਟ ਗ੍ਰਾਫ ਬਹੁਤ ਚੰਗਾ ਹੋਇਆ ਉਸ ਤੋਂ ਬਾਅਦ ਹੋਈਆਂ 22 ਇਲੈਕਸ਼ਨਾਂ ਹੋਣ ਅਸੀਂ ਬਹੁਤ ਹੀ ਬਿਹਤਰੀਨ ਪ੍ਰਦਰਸ਼ਨ ਕੀਤਾ ਉਸ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਚੋਣਾਂ ਹੋਏ ਹੋਣ ਅਸੀਂ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਅਸੀਂ ਪਿੰਡ ਪਿੰਡ ਪਹੁੰਚ ਕਰ ਰਹੇ ਹਾਂ ਸਾਡਾ ਕੁਨਵਾ ਵਧਦਾ ਜਾ ਰਿਹਾ ਪਿੰਡਾਂ ਦੇ ਵਿੱਚ ਵੀ ਵੱਧ ਰਿਹਾ ਸ਼ਹਿਰਾਂ ਦੇ ਵਿੱਚ ਹੋਰ ਬੀਜੇਪੀ ਸਟਰੋਂਗ ਹੁੰਦੀ ਜਾ ਰਹੀ ਹੈ ਉਹ ਜਿਹੜੀ ਲੁਧਿਆਣਾ ਬਾਏ ਇਲੈਕਸ਼ਨ ਚੱਲ ਰਹੀ ਆ ਅਸੀਂ ਤਕੜੇ ਹੋ ਕੇ ਲੜ ਰਹੇ ਆ ਚੰਗਾ ਮੁਕਾਬਲਾ ਦੇ ਰਹੇ ਆ ਤੇ ਸਾਨੂੰ ਉਮੀਦ ਹੈ ਅਸੀਂ ਇਹ ਸੀਟ ਵੀ ਜਿੱਤਾਂਗੇ ਸੋ ਐਸੀਆਂ ਅਫਵਾਹਾਂ ਤੇ ਮੈਂ ਰੋਕ ਲਾਉਦਾ ਹਾਂ ਉਹ بڑے ਲੋਕਾਂ ਨੇ ਇਸ ਨੂੰ ਅਲੱਗ-ਅਲੱਗ ਐਂਗਲ ਨਾਲ ਚਲਾਇਆ ਜਾ ਰਿਹਾ ਸਾਡੀ ਵਿਰੋਧੀ ਪਾਰਟੀਆਂ ਇਸ ਨੂੰ ਇੱਕ ਯੂਜ਼ ਕਰ ਰਹੀਆਂ ਨੇ ਸੋ ਮੈਂ ਇਸ ਅਫਵਾਹਾਂ ਤੇ ਰੋਕ ਲਾਉਦਾ ਹਾਂ ਕਿ ਸਾਡੀ ਚਾਹੇ ਉਹ ਪੰਜਾਬ ਦੀ ਲੀਡਰਸ਼ਿਪ ਹੋਵੇ ਇਕਾਇਕ ਕੇਂਦਰ ਦੀ ਲੀਡਰਸ਼ਿਪ ਹੋਵੇ ਸਾਡੀ ਕਿਸੇ ਨਾਲ ਕਿਸੇ ਵੀ ਪਾਰਟੀ ਨਾਲ ਕਿਸੇ ਵੀ ਅਕਾਲੀ ਧੜੇ ਨਾਲ ਕੋਈ ਗੱਲਬਾਤ ਨਹੀਂ ਚੱਲ ਰਹੀ ਹੈ 2027 ਦੀ ਇਲੈਕਸ਼ਨ ਅਸੀਂ ਇਕੱਲੇ ਆ ਲੜਾਂਗੇ ਤੇ ਪੰਜਾਬ ਦੇ ਵਿੱਚ 2027 ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਵਾਂਗੇ ਧੰਨਵਾਦ